ਜੇਕਰ ਤੁਹਾਡੇ ਵੀ ਦੰਦਾਂ ਵਿੱਚ ਕੀੜਾ ਲੱਗਿਆ ਹੋਇਆ ਹੈਗਾ, ਦੰਦਾਂ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੁੰਦਾ ਹੈਗਾ ਤੇ ਦੰਦ ਜਿਹੜੇ ਉਹ ਬਹੁਤ ਹੀ ਜ਼ਿਆਦਾ ਪੀਲੇ ਨੇ, ਤਾਂ ਤੁਸੀਂ ਜਿਹੜਾ ਆਹ ਪਾਊਡਰ ਆ ਉਹ ਬਣਾ ਕੇ ਵਰਤੋ ਜੀ, ਇਹਦੇ ਬਹੁਤ ਫਾਇਦੇ ਨੇਗੇ। ਇਹਦੇ ਲਈ ਆਪਾਂ ਲੈਣੀ ਆ ਜੀ ਫਟਕੜੀ। ਫਟਕੜੀ ਨੂੰ ਆਪਾਂ ਖਿੱਲ ਕਰ ਲੈਣੀ ਹੈਗੀ। 20 ਗ੍ਰਾਮ ਜਿਵੇਂ ਆਪਾਂ ਫਟਕੜੀ ਲਈ ਆ, 20 ਗ੍ਰਾਮ ਹੀ ਆਪਾਂ ਲਵਾਂਗੇ ਜੀ ਸਾਦਾ ਨਮਕ, 20 ਗ੍ਰਾਮ ਹੀ ਆਪਾਂ ਲੈਣੇ ਜੀ ਲੌਂਗ, ਜੋ ਕਿ ਪੇਨ ਕਿਲਰ ਦਾ ਕੰਮ ਕਰਦੇ ਨੇਗੇ, ਤੇ 5 ਗ੍ਰਾਮ ਆਪਾਂ ਲਵਾਂਗੇ ਜੀ ਨਸਾਦਰ ਦੀ ਟਿੱਕੀ। ਨਸਾਦਰ ਦੀ ਟਿੱਕੀ ਕਹਿ ਕੇ ਤੁਸੀਂ ਪੰਸਾਰੀ ਤੋਂ ਲੈ ਸਕਦੇ ਹੋ। ਤੇ ਜਦੋਂ ਜਿਹੜੀ ਫਟਕੜੀ ਉਹ ਖਿੱਲ ਹੋ ਗਈ, ਤਵੇ ਤੇ ਰੱਖ ਕੇ ਆਪਾਂ ਖਿੱਲ ਕਰ ਲੈਣੀ ਹੈ। ਉਸ ਤੋਂ ਬਾਅਦ ਪੱਟ ਕੇ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਿੱਚ ਪਾ ਕੇ ਇਹਦਾ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲੈਣਾ ਹੈਗਾ। ਤੇ ਬ੍ਰਸ਼ ਨੂੰ ਗਿੱਲਾ ਕਰ ਲੈਣਾ ਜੀ ਆਪਾਂ, ਜਿਵੇਂ ਮੈਂ ਗਿੱਲਾ ਕਰਕੇ ਤੇ ਇਹਦੇ ਉੱਪਰ ਬਸ ਇੱਕ ਚੁਟਕੀ ਲਾ ਕੇ ਹੀ ਆਪਾਂ ਬ੍ਰਸ਼ ਕਰਨਾ। ਇਹਦੀ ਝੱਗ ਤਾਂ ਨਹੀਂ ਬਣਦੀ ਜੀ, ਪਰ ਜਿਹੜਾ ਇਹ ਪਾਊਡਰ ਹੈਗਾ ਜੀ, ਇਹਦੇ ਬਹੁਤ ਫਾਇਦੇ ਨੇ। ਬਾਈ ਬਾਦੀ ਜਿਹੜੀ ਮੂੰਹ 'ਚ ਉਹ ਦੂਰ ਕਰਦਾ, ਮੂੰਹ 'ਚ ਜਿਹੜੀ ਬਦਬੂ ਆਉਂਦੀ ਆ ਉਹ ਵੀ ਦੂਰ ਹੁੰਦੀ ਹੈਗੀ, ਤੱਤਾ ਠੰਡਾ ਲੱਗਦਾ ਜੀ, ਜੋ ਵੀ ਆਪਾਂ ਚੀਜ਼ ਖਾਣੇ ਪੀਣੇ ਉਹ ਵੀ ਠੀਕ ਹੁੰਦਾ, ਤੇ ਕੀੜਾ ਤਾਂ ਇਹਨੇ ਖਤਮ ਕਰਨੀ ਕਰਨਾ, ਪੀਲਾਪਣ ਵੀ ਦੂਰ ਹੁੰਦਾ, ਦੰਦ ਜਿਹੜੇ ਆਪਣੇ ਬਹੁਤ ਹੀ ਜ਼ਿਆਦਾ ਸੋਹਣੇ ਹੋ ਜਾਂਦੇ। ਸੋ ਜਰੂਰ ਟਰਾਈ ਕਰਨਾ ਜੀ। ਅੱਗੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕੋਈ ਇਹਦਾ ਨੁਕਸਾਨ ਨਹੀਂ ਹੈ।